ਰਾਂਝੇ ਦਾ ਗੁੱਸੇ ਹੋ ਕੇ ਮਾਲ ਚਾਰਨਾ ਛੱਡ ਦੇਣਾ ਤੇ ਮਾਲ ਦਾ ਤੰਗ ਕਰਨਾ। ਧੱਕੇ ਮਾਰ ਕੇ ਕੱਢਿਆ ਲਾ ਉਂਝਾਂ, ਮੁੱਲ ਤਾਰਿਆ ਮੱਝੀਆਂ ਚਾਰੀਆਂ ਦਾ। ਉਸ ਵਕਤ ਨੂੰ ਬੈਠ ਕੇ ਝੂਰਦਾ ਹਾਂ, ਬੋਲ ਮੰਨਿਆ ਜਦੋਂ ਕੁਆਰੀਆਂ ਦਾ। ਚੇਤਾ ਕਰਾਂ ਤਾਂ ਡੁੱਬਦਾ ਦਿਲ ਮੇਰਾ, ਘੜੀਆਂ ਵੇਲਿਆਂ ਵਿੱਚ ਗੁਜ਼ਾਰੀਆਂ ਦਾ। ਖਾਲੀ ਹੱਥ ਦਰਵੇਸ਼ ਦੇ ਵਾਂਗ ਤੁਰੀਏ, ਪੱਲਾ ਛੱਡ ਕੇ ਕੱਚੀਆਂ ਯਾਰੀਆਂ ਦਾ। ਰਾਂਝਾ ਛੱਡ ਅਗਵਾੜ ਨੂੰ ਗਿਆ ਵੇਲੇ, ਰੁੱਖ ਰੁੱਖ ਨਾਲ ਟੱਕਰਾਂ ਮਾਰ ਰੋਇਆ। ਸੁਪਨੇ ਰੰਗਲੇ ਇਸ਼ਕ ਦੇ ਚੂਰ ਹੋਏ, ਛੱਤੇ ਖੋਮ ਦਾ ਜਾਰੋ ਕਤਾਰ ਰੋਇਆ। ਫੂਕਾਂ ਵਿੱਚ ਲੁਕਾ ਕੇ ਪੀੜ ਹੌਂਕੇ, ਦੁੱਖ ਵੰਝਲੀ ਦਾ ਕਲਾਕਾਰ ਰੋਇਆ। ਫਿਰ ਫਿਸਿਆ ਫੁੱਟਿਆ ਮਾਰ ਪੁੱਬਾਂ, ਬਾਜੀ ਜਿਵੇਂ ਜੁਹਾਰੀਆ ਹਾਰ ਰੋਇਆ। ਰਾਂਝਾ ਗਿਆ ਤੇ ਵਗ ਨੇ ਤੰਗ ਕੀਤਾ, ਮੋੜੇ ਲਾਉਂਦਿਆਂ ਲਾਉਂਦਿਆਂ ਹਾਰ ਥੱਕੇ। ਜਣੇ ਖਣੇ ਨੂੰ ਪੈਂਦੀਆਂ ਮਾਰ ਟੁੱਡਾਂ, ਲੋਕੀ ਬੁਚਕਰਾਂ ਰੱਜ ਕੇ ਮਾਰ ਥੱਕੇ। ਬੂਥੇ ਚੁੱਕ ਅੜਿੰਗ ਦਾ ਫਿਰੇ ਚੋਣਾ, ਘੇਰ ਘੇਰ ਵੀ ਉਹਨਾਂ ਨੂੰ ਚਾਰ ਥੱਕੇ। ਲਾਹਿਆ ਦੁੱਧ ਨਾ ਮੰਨੜਾਂ ਦੋ ਮਰੀਆਂ, ਕਰਦੇ ਚੋਣ ਦੇ ਯਤਨ ਹਜ਼ਾਰ ਥੱਕੇ, ਕਰਦੇ ਚੋਣ ਦੇ ਯਤਨ ਹਜ਼ਾਰ ਥੱਕੇ।